ਇੱਕ ਬ੍ਰਾਹਮਣ ਦੇ ਕਹਿਣ ਮੁਤਾਬਕ ਉਸ ਪਰਿਵਾਰ ਦਾ ਬੱਚਾ ਖੰਡੇ ਦੀ ਪੌਲ ਛਕ ਆਇਆ, ਜਿਹਨੂੰ ਬ੍ਰਾਹਮਣ ਦਲਿਤ ਆਂਦਾ ਸੀ। ਉਹ ਖੰਡੇ ਦੀ ਪੌਲ ਲਈ, ਉਹਨੇ ਦੇਗ ਲਈ, ਦੇਗ ਲੈ ਕੇ ਜਦੋਂ ਦਰਬਾਰ ਸਾਹਿਬ ਦੇ ਅੰਦਰ ਗਿਆ, ਕਬਜ਼ਾ ਮਹੰਤਾਂ ਦਾ ਸੀ, ਉਹਦੀ ਦੇਗ ਪ੍ਰਵਾਨ ਨਾ ਕੀਤੀ ਗਈ। ਵਿੱਚੇ ਦੱਸਣ ਵਾਲੇ ਬੈਠੇ ਸੀ ਜੀ ਇਹ ਜੀ ਉੱਚੀ ਜਾਤ ਦਾ ਨਹੀਂ ਹੈ, ਉਹਦੀ ਦੇਗ ਨਾ ਪ੍ਰਵਾਨ ਕੀਤੀ ਗਈ। ਉਹ ਨਿਰਾਸ਼ ਹੋ ਕੇ ਬਾਹਰ ਆ ਗਿਆ। ਜਦੋਂ ਬਾਹਰ ਆਇਆ, ਉਹਨੇ ਪੱਗ ਲਾਹੀ, ਕੇਸ ਕਟਾਏ, ਬਾਣਾ ਲਾਹਿਆ, ਕ੍ਰਿਸਚਨ ਬਣ ਗਿਆ, ਈਸਾਈ ਬਣ ਗਿਆ। ਈਸਾਈ ਬਣ ਕੇ ਸਿਰ ਤੇ ਟੋਪ ਪਾਇਆ, ਵਰਦੀ ਪੂਰੀ ਉਹ ਪਾਈ, ਤਿਆਰ ਬਰ ਤਿਆਰ ਹੋ ਕੇ ਦਰਬਾਰ ਸਾਹਿਬ ਜਾਂਦਾ। ਉਹਦੇ ਗਲ 'ਚ ਉੱਥੋਂ ਦੇ ਮਹੰਤ ਸਰੋਪਾ ਪਾਉਂਦੇ ਨੇ। ਤੁਹਾਨੂੰ ਪਤਾ ਜਦੋਂ ਨਨਕਾ ਜਦੋਂ ਜਲਿਆਂਵਾਲਾ ਸਾਕਾ ਵਾਪਰਿਆ ਸੀ ਉੱਨੀ ਸੌ ਉੱਨੀ ਦੇ ਵਿੱਚ, ਜਨਰਲ ਡਾਇਰ, ਇਹਨੂੰ ਸਰੋਪਾ ਕਿਹਨੇ ਪਾਇਆ ਸੀ ਭਲਾ? ਅਰੂੜ ਸਿੰਘ ਨੇ। ਕਿੱਥੋਂ ਪਾਇਆ ਸੀ? ਅਕਾਲ ਤਖਤ ਦਰਬਾਰ ਸਾਹਿਬ ਤੋਂ। ਉਹ ਕੌਣ ਸੀ ਅਰੂੜ ਸਿੰਘ ਭਲਾ? ਉਹ ਕਿਹਦਾ ਨਾਨਾ ਸੀ? ਹੁਣ ਸਾਰੀਆਂ ਸ਼ਬਦ ਮੇਰੇ ਕੋਲੋਂ ਨਾ ਨਾ ਬੁਲਾਓ, ਥੋੜਾ ਬਹੁਤਾ ਤੁਸੀਂ ਵੀ ਸੁਰ ਤੇ ਜ਼ੋਰ ਪਾਓ ਨਾ ਭਾਈ। ਉਹ ਕਿਹਦਾ ਨਾਨਾ ਸੀ ਭਲਾ? ਹੁਣ ਤਾਂ ਸਟੇਟਮੈਂਟਾਂ ਵੀ ਆ ਗਈਆਂ ਉਹਦੇ ਦੋਹਤੇ ਦੀਆਂ ਅੱਗੇ ਵੀ ਉਹ ਨਾਨਾ ਸੀ ਮੇਰਾ। ਉਹ ਕਹਿੰਦਾ ਇਸ ਕਰਕੇ ਸਰੋਪਾ ਪਾਇਆ ਵੀ ਜਨਰਲ ਡਾਇਰ ਤੱਤਾ ਬੜਾ ਸੀ, ਉਹਦੇ ਗਲ 'ਚ ਸਰੋਪਾ ਪਾ ਕੇ ਉਹਨੂੰ ਠੰਡਾ ਕਰਨਾ ਸੀ। ਲਓ, ਯਾਨੀ ਕਿ ਸਰੋਪੇ ਨਾਲ ਬੰਦੇ ਬੋਲੋ ਜੀ ਠੰਡੇ ਹੋ ਜਾਂਦੇ ਆ। ਤੇ ਪਾਓ ਸਰੋਪੇ ਹੋਣਾ ਜਿਹੜੇ ਜਿਹੜੇ ਅੱਗੇ ਤੁਹਾਨੂੰ ਗੋਲੀਆਂ ਵਰ੍ਹਾ ਰਹੇ ਆ, ਲੈ ਜਾਓ ਸਰੋਪੇ ਉਹਨਾਂ ਵਾਸਤੇ, ਸਰੋਪੇ ਨਾਲ ਠੰਡੇ ਹੋ ਜਾਣਗੇ ਭਲਾ? ਕਿੱਦਾਂ ਦੇ ਲੀਡਰ ਸਾਡੇ ਉੱਤੇ ਬੈਠੇ ਆ ਜੀ। ਵਾਹ, ਵਾਰੇ ਵਾਰੇ ਜਾਈਏ ਸੱਚੇ ਪਾਤਸ਼ਾਹ, ਤੇਰੇ ਪੰਥ ਦੇ ਕਿਹੜੇ ਕਿਹੜੇ ਲੀਡਰ ਬੈਠੇ ਜਿਹੜੇ ਇਦਾਂ ਦੀ ਸੋਚ ਰੱਖ ਕੇ ਬੈਠੇ ਆ, ਜਿਹੜੇ ਕਹਿੰਦੇ ਤੇਰੀ ਸੋਚ ਉੱਤੇ ਪਹਿਰਾ ਦਿਆਂਗੇ ਠੋਕ ਕੇ। ਰੱਬ ਜਾਣੇ ਹੁਣ ਸੋਚ ਕਿਹੜੀ ਜੇ ਤੇ ਪਹਿਰਾ ਠੋਕ ਕੇ ਦੇਣਾ। ਇਹ ਤਾਂ ਸਮਝਾਉਣ ਤੂੰ ਕਿਹੜਾ, ਅਸੀਂ ਤੇ ਲੰਗਰਾਂ ਚੋਂ ਬਾਹਰ ਨਹੀਂ ਆ ਰਹੇ। ਜਿਹੜੇ ਬੰਦੇ ਮਾੜੀ ਜਿਹੀ ਕਈ ਵਾਰੀ ਖੀਰ ਦੀ ਬਾਲਟੀ ਤੋਂ ਦੋ ਕੜਛੀਆਂ ਦਾਲ ਤੋਂ ਲੜ ਪੈਂਦੇ ਨੇ, ਕਿੱਥੇ ਉਹ ਸਿੱਖ ਦਾ ਕਿਰਦਾਰ ਜਿਹੜਾ ਇੰਨਿਆਂ ਦਿਨਾਂ ਦਾ ਭੁੱਖਾ ਤੇ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕਰਨ ਵਾਲੀਆਂ ਉਹ ਭੈਣਾਂ। ਭੈਣੋ ਕਦੀ ਆਪਣੀ ਹਿਸਟਰੀ ਪੜ੍ਹ ਕੇ ਵੇਖਿਓ, ਅੱਜ ਉਹ ਸਿੱਖ ਕਿੱਥੇ ਸੀ ਤੇ ਅਸੀਂ ਕਿੱਥੇ ਆ। ਅੱਜ ਸਾਨੂੰ ਕੋਈ ਵੀ ਲੰਗਰ ਦਾ ਲਾਲਚ ਦੇ ਕੇ ਜਿੱਥੇ ਮਰਜ਼ੀ ਚੜਾ ਕੇ ਲੈ ਜਾਏ। ਸਾਨੂੰ ਲੰਗਰ ਚਾਹੀਦਾ, ਸਾਨੂੰ ਤਾਂ ਚੌਲ ਚਾਹੀਦੇ ਗੁੜ ਵਾਲੇ, ਸਾਨੂੰ ਤਾਂ ਮਿੱਠੇ ਚੌਲ ਚਾਹੀਦੇ, ਉੱਤੇ ਮੇਵੇ ਚਾਹੀਦੇ ਆ, ਬਦਾਮ ਦਿਖਣਾ ਚਾਹੀਦਾ, ਭਾਵੇਂ ਉਹ ਕਿਸੇ ਫੱਕਰ ਦਾ ਹੋਵੇ, ਜਿਹਦਾ ਮਰਜ਼ੀ ਲੰਗਰ ਹੋਵੇ। ਉਹ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕਰਨ ਵਾਲੇ, ਬੱਚਿਆਂ ਦੇ ਟੁਕੜੇ ਗਲਾਂ ਵਿੱਚ ਹਾਰ ਪਵਾ ਲਏ ਉਹਨਾਂ ਭੈਣਾਂ ਨੇ, sikhi ਨਹੀਂ ਛੱਡੀ। ਅੱਜ ਅਸੀਂ ਇੱਕ ਮਿੰਟ ਲਾਉਂਦੇ ਹਾਂ ਗੁਰੂ ਛੱਡ ਕੇ ਤੇ ਜਿਹਦੀ ਮਰਜ਼ੀ ਟਰਾਲੀ 'ਚ ਬਹਿ ਕੇ ਜਿਹੜੇ ਮਰਜ਼ੀ ਡੇਰੇ ਦੀ ਖਾਕ ਛਾਣਦੇ ਫਿਰਦੇ ਹਾਂ। ਹੱਥ ਵਿੱਚ ਝੰਡਾ ਫੜਿਆ, ਗਲ ਵਿੱਚ ਢੋਲਕੀ ਪਾਇਆ, ਚਿਮਟੇ ਵਜਾਇਆ, ਝੂਲ ਤੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ ਨਹੀਂ ਹੋਣੇ। ਉਹਦੇ ਵਾਸਤੇ ਕਿਰਦਾਰ ਤੇ ਕਰੈਕਟਰ ਚਾਹੀਦਾ ਹੈ ਕਿ ਹਜ਼ਾਰਾਂ ਲਾਲਚ ਦੇਣ ਪਰ ਮੈਂ ਆਪਣੇ ਗੁਰੂ ਦਾ ਦਰ ਨਾ ਛੱਡਾਂ।
ਇੱਥੇ ਕੋਈ ਮਾੜਾ ਜਿਹਾ ਲਾਲਚ ਦਿੰਦਾ, ਇੱਕ ਸਕਿੰਟ ਲਾਉਂਦੇ ਨੇ, ਗੁਰੂ ਦੀ ਚੱਲਦੀ ਬੱਸ ਵਿੱਚੋਂ ਛਾਲ ਮਾਰਨ ਲੱਗੇ ਆ ਵੀ ਗੁਰੂ ਤੁਸੀਂ ਕੌਣ? ਤੇ ਯਾਦ ਉਹਨਾਂ ਨੂੰ ਕੀਤਾ ਜਾਣਾ ਹੈ ਜਿਨ੍ਹਾਂ ਨੇ ਗੁਰੂ ਨਾਲ ਪਿਆਰ, ਮੁਹੱਬਤ ਤੇ ਸਨੇਹ ਕੀਤੀ ਹੈ। ਤਾਂ ਜਦੋਂ ਉਹ ਬੰਦੇ ਨੂੰ ਸਰੋਪਾ ਪਾਇਆ ਗਿਆ, ਜੇ ਜਨਰਲ ਡਾਇਰ ਨੂੰ ਅਗਲੇ ਸਰੋਪਾ, ਸਰੋਪਾ ਤੇ ਚੰਗੇ ਕੰਮ ਲਈ ਦਿੱਤਾ ਜਾਂਦਾ, ਪਰ ਅਗਲਿਆਂ ਦਾ ਸਰੋਪਾ ਦਵਾਇਆ ਕਿਹਦੇ ਕੋਲ ਉਹਨਾਂ ਨੇ? ਕਿਉਂਕਿ ਉਹ ਅਰੂੜ ਸਿੰਘ ਬੰਦਾ ਕਿਹਦਾ ਸੀ? ਉਹਨਾਂ ਦਾ ਸੀ। ਬੰਦਾ ਕਿਹਨਾਂ ਦਾ ਸੀ ਇਹ ਵੀ ਤੇ ਨਾਲ ਪੜ੍ਹ ਲਓ ਨਾ, ਵੀ ਉਹ ਬੰਦੇ ਅੰਦਰੋਂ ਰਲੇ ਹੋਏ ਸੀ ਉਹਨਾਂ ਦੇ। ਇਦਾਂ ਜਿਹੜਾ ਨਨਕਾਣਾ ਸਾਹਿਬ ਦਾ ਮਹੰਤ ਸੀ, ਉਹ ਵੀ ਇਹਨਾਂ ਦਾ ਆਪਣਾ ਪਾਲਿਆ ਹੋਇਆ ਸੀ। ਤੁਸੀਂ ਦੂਰ ਕੀ ਜਾਣਾ ਹੈ, ਸੁੰਦਰ ਸਿੰਘ ਜੀ ਮਜੀਠੀਆ, ਇਹਦੇ ਬੇਟੇ ਕਿਰਪਾਲ ਸਿੰਘ ਦਾ ਆਨੰਦ ਕਾਰਜ ਸੀ, ਉਹ ਵੀ ਦੇਗ ਲੈ ਕੇ ਗਏ, ਮਹੰਤਾਂ ਨੇ ਉਹਦੀ ਦੇਗ ਵੀ ਪ੍ਰਵਾਨ ਨਹੀਂ ਕੀਤੀ। ਅੰਦਾਜ਼ਾ ਲਾਓ ਕਿੰਨੇ ਅੰਦਰੋਂ ਉਹ, ਮਤਲਬ ਸਰਕਾਰ ਦੀ ਕਿੱਡੀ ਵੱਡੀ ਉਹਨਾਂ ਨੂੰ ਸ਼ਹਿ ਹੋਏਗੀ, ਮਤਲਬ ਪੂਰੇ ਭੂਤਰੇ ਹੋਏ ਸੀ, ਕਿਉਂਕਿ ਸਰਕਾਰਾਂ ਉਹਨਾਂ ਦੀ ਪਿੱਠ ਦੇ ਉੱਤੇ ਥਾਪੜਦੀਆਂ ਸੀ, ਪਰਵਾਹ ਨਹੀਂ ਸੀ ਕਰਦੇ। ਅੱਜ ਵੀ ਤੁਸੀਂ ਵੇਖੋ ਨਾ, ਜਿਹੜੇ ਡੇਰੇ ਆ, ਜਿਹੜੇ ਪਖੰਡਵਾਦ ਕਰਦੇ ਆ, ਕਿੱਦਾਂ ਉਹਨਾਂ ਦੀ ਪੂਰੀ ਸ਼ਹਿ ਹੁੰਦੀ ਹੈ ਵੀ ਤੁਸੀਂ sikhi ਦੀ ਗੱਲ ਕਰ ਹੀ ਨਹੀਂ ਸਕਦੇ। ਇੱਥੇ ਕੋਈ ਮਾੜੀ ਜਿਹੀ sikhi ਦੀ ਗੱਲ ਕਰੇ, ਉਹਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਖੰਡ ਕਰੀ ਜਾਓ, ਤੁਹਾਨੂੰ ਰੋਕਦਾ ਹੀ ਕੋਈ ਨਹੀਂ।